ਹੱਥ ਬੰਨ੍ਹ ਕੇ ਬੇਨਤੀ ਕੀਤੀ, ਮਹਾਰਾਜ ਵੀ ਦਾਸ ਦੇ ਮਨ ਦੇ ਵਿੱਚ ਸੁਪਨਾ ਵਸ ਗਿਆ ਵੀ ਕਿਉਂ ਨਾ ਇਸ ਬੀੜ ਦਾ ਉਤਾਰਾ ਕਰਵਾ ਲਿਆ ਜਾਵੇ। ਮੈਂ ਤਿੰਨ ਪਿੰਡਾਂ 'ਚ ਇਕੱਠੇ ਕਰਕੇ ਇੱਕ ਬੀੜ ਦਾ ਉਤਾਰਾ ਕਰਵਾ ਲਿਆ। ਇੱਕ ਮੂਲ ਸਰੂਪ ਵਾਲੀ ਬੀੜ, ਇੱਕ ਮੂਲ ਦੀ ਕਾਪੀ। ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਨੇ ਇਹ ਬੰਦ ਬੈਠੇ ਬੰਦ ਬੈਠੇ ਰਹੇ। ਹੁਣ ਭਾਈ ਬਾਬਾ ਜੀ ਸੰਗਤ ਮੰਗਦੇ ਨੇ, ਕਿਉਂਕਿ ਉਹਨਾਂ ਨੇ ਮਹਾਰਾਜ ਨੂੰ ਕਿਹੜਾ ਰੱਖਿਆ ਨਹੀਂ ਸੀ। ਆਪਣੇ ਮਨ ਦੇ ਵਿੱਚ ਕਿਹਾ, ਕਹਿੰਦੇ ਭਾਈ ਬੱਲੋ, ਕਹਿੰਦੇ ਵੀ ਆ ਮੈਂ ਨਵੀਂ ਪਿਰਤ ਪਾਈ ਆ, ਜਿਹੜਾ ਇਹ ਤਾਂ ਹੁਣ ਨਵੀਂ ਪਿਰਤ ਪਾ ਕੇ ਨਾ ਇੱਕ ਪਿੰਡ ਦਾ ਉਤਾਰਾ ਕਰਵਾ ਲਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੀੜ ਦੇ ਅਨੇਕਾਂ ਹੀ ਉਤਾਰੇ ਹੋਣਗੇ, ਇਹ ਘਰ ਘਰ ਪ੍ਰਕਾਸ਼ ਹੋਣਗੇ। ਆਖੋ ਸਤਨਾਮ। ਹੈ ਤਾਂ ਬਹੁਤ ਖੁਸ਼ੀ ਵਾਲਾ ਵਚਨ ਸੀਗਾ ਪਿਆਰਿਓ। ਸੋ ਇਸ ਕਰਕੇ ਜਦੋਂ ਆਪ ਸਾਹਿਬ ਸ੍ਰੀ ਗੁਰੂ ਗ੍ਰੰਥ
ਗੁਰੂ ਸਾਹਿਬ ਨਾਲ ਨਾ ਹਾਰੀਐ, ਵੇਹਾ ਪਾਸਾ ਚਾਲੀਐ, ਲਾਏ ਉੱਪਰ ਘਾਲੀਐ।
ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਮਹਾਰਾਜ ਕਹਿੰਦੇ ਭਾਈ ਆਉਂਦਾ ਤਾਂ ਜੀਵ ਲਾਹੇ ਦੇ ਵਾਸਤੇ ਆ, ਕਹਿੰਦੇ ਪਰ ਠੱਗਿਆ ਜਾਂਦਾ। ਆਖੋ ਸਤਨਾਮ। ਕਿਸ ਤਰ੍ਹਾਂ? ਰੂਪ ਰਾਜ ਜਾਤ ਜੋਬਨ ਮਾਲ ਪੰਜੇ ਠੱਗ, ਇੰਨੀ ਠੱਗੀ ਜਗ ਠੱਗਿਆ ਕਿੰਨੇ ਨਾ ਰੱਖੀ ਲੱਜ। ਇਹਨਾਂ ਠੱਗਣ ਠੱਗ ਸੇ ਜੋ ਗੁਰ ਕੀ ਪੈਰੀ ਪਾਹੇ, ਨਾਨਕ ਕਰਮਾ ਬਾਹਰੇ ਹੋ ਕੇਤੇ ਮੁਠੇ ਜਾਏ। ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ ਮਾਇਆ ਹਾਥ ਬਿਕਾਨਾ। ਜੋਬਨ ਧਨ ਪ੍ਰਭਤਾ ਕੇ ਮਦ ਮੇ ਐਨਸ ਰਹੇ ਦੀਵਾਨਾ। ਜਿਹਦੇ ਕੋਲ ਚੰਗੀ ਪ੍ਰਭਤਾ ਹੋਵੇ, ਪੈਸਾ ਹੋਵੇ, ਪਦਾਰਥ ਹੋਣ, ਕਹਿੰਦੇ ਇਹਨਾਂ ਚਾਰ ਪੰਜ ਚੀਜ਼ਾਂ ਦੇ ਵਿੱਚ ਹੀ ਉਹ ਖਚਤ ਹੋਇਆ ਰਹਿੰਦਾ ਹੈ। ਮਹਾਰਾਜ ਕਹਿੰਦੇ ਜੋਬਨ ਧਨ ਪ੍ਰਭਤਾ ਕੇ ਮਦ ਮੇ ਐਨਸ ਰਹੇ ਦੀਵਾਨਾ। ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਪਿਆਰਿਓ ਇਨਸਾਨਾਂ ਦੀਆਂ ਔਰ ਜਾਨਵਰਾਂ ਦੀਆਂ ਸਾਂਝੀਆਂ ਪਾਈਆਂ ਜਾਂਦੀਆਂ ਨੇ। ਕਿਹੜੀਆਂ? ਮਹਾਰਾਜ ਕਹਿੰਦੇ ਨਿੰਦਰਾ ਭੋਜਨ ਭੈ ਭੀਤ ਇਹ ਪਸ਼ੂ ਪੁਰਖ ਸਮਾਨ। ਸੌਂਦੇ ਆਪਾਂ ਵੀ ਆ, ਸੌਂਦੇ ਜਾਨਵਰ ਵੀ ਨੇ। ਨਿੰਦਰਾ ਭੋਜਨ ਆਪਾਂ ਵੀ ਕਰਦੇ ਨੇ, ਕੱਖ ਪੱਤੇ ਖਾ ਕੇ ਜਾਨਵਰ ਵੀ ਪੇਟ ਭਰ ਲੈਂਦੇ ਨੇ। ਭੈ ਇਨਸਾਨ ਦੇ ਵਿੱਚ ਵੀ ਪਾਈ ਜਾਂਦੀ ਹੈ ਔਰ ਜਾਨਵਰਾਂ ਦੇ ਵਿੱਚ ਵੀ ਪਾਈ ਜਾਂਦੀ ਹੈ, ਉਹ ਵੀ ਡਰਦੇ ਨੇ। ਬੱਚੇ ਆਪਣੇ ਵੀ ਨੇ, ਬੱਚੇ ਉਹਨਾਂ ਦੇ ਵੀ ਨੇ। ਤੇ ਆਹ ਗੱਲਾਂ ਤਾਂ ਸਾਰੀਆਂ ਫਿਰ ਸਾਂਝੀਆਂ ਹੀ ਹੋ ਗਈਆਂ। ਇਹ ਤਾਂ ਆਪਣੀਆਂ ਵੀ ਆ, ਉਹਨਾਂ ਦੀਆਂ ਵੀ ਆ, ਫਿਰ ਕੋਈ ਵਾਧੂ ਗੱਲ ਤਾਂ ਨਾ ਹੋਈ। ਮਹਾਰਾਜ ਕਹਿੰਦੇ ਭਾਈ ਨਿੰਦਰਾ ਭੋਜਨ ਭੈ ਭੀਤ ਇਹ ਪਸ਼ੂ ਪੁਰਖ ਸਮਾਨ। ਇਹ ਚਾਰ ਪੰਜ ਗੱਲਾਂ ਜਿਹੜੀਆਂ ਜਾਨਵਰਾਂ ਦੀਆਂ ਔਰ ਪਸ਼ੂਆਂ ਦੀਆਂ, ਇਹ ਇਨਸਾਨਾਂ ਦੀਆਂ ਸਾਂਝੀਆਂ ਪਾਈਆਂ ਜਾਂਦੀਆਂ ਨੇ। ਪਰ ਮਹਾਰਾਜ ਕਹਿੰਦੇ ਭਾਈ ਇਨਸਾਨ ਨੂੰ ਇੱਕ ਵਾਧੂ ਗੱਲ ਦਾ ਵਿਵੇਕ ਆ, ਉਹ ਕਿਹੜਾ ਹੈ? ਬ੍ਰਹਮ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ ਜਾਨ। ਕਹਿੰਦੇ ਗਿਆਨ ਤੋਂ ਬਗੈਰ ਬੰਦਾ ਪਸ਼ੂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨੂੰ ਚੰਗੇ ਮਾੜੇ ਦੀ ਸਮਝ ਹੈ, ਇਹਨੂੰ ਪਾਪ ਪੁੰਨ ਦੀ ਸਮਝ ਹੈ, ਇਹਨੂੰ ਸੱਚ ਝੂਠ ਦਾ ਪਤਾ ਹੈ, ਇਹ ਵਿਵੇਕ ਆ। ਪਰ ਮਹਾਰਾਜ ਕਹਿੰਦੇ ਭਾਈ ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਕਾ ਨਗਰ ਆਈਆਂ, ਜਾਂ ਤਿਸ ਭਾਣਾ ਦਾ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹਿ ਤੋਹਫੇ ਨਾਉ ਨਿਧ ਪਾਈਆਂ।
ਪਿਆਰਿਓ, ਜਿਹੜੀ ਬੁਰਿਆਈ ਆ ਨਾ, ਬੁਰਿਆਈ ਕਹਿੰਦੇ ਜੀਵਨ ਦਾ ਸਤਿਆਨਾਸ਼ ਕਰਨ ਦੇ ਵਾਸਤੇ ਬਹੁਤੀਆਂ ਦੀ ਲੋੜ ਨਹੀਂ ਹੁੰਦੀ, ਇੱਕੋ ਬਹੁਤ ਹੁੰਦੀ ਆ। ਆ ਹੁਣ ਆਹ ਤੁਹਾਡੇ ਰਾਮਲੀਲਾ ਚੱਲਦੀ ਆ ਨਾ, ਥੋੜੇ ਕੁ ਦਿਨ ਤੱਕ ਦੁਸਹਿਰਾ ਹੋ ਜਾਣਾ। ਇੱਕ ਬੁਰਿਆਈ ਕਰੀ ਰਾਵਣ ਨੇ। ਕਿਆ ਬੁਰਿਆਈ ਕੀਤੀ ਉਹਨੇ? ਉਹ ਚਾਰ ਵੇਦਾਂ ਦਾ ਗਿਆਤਾ ਸੀਗਾ, ਸਾਰੀ ਸਮਝ ਤੀ ਉਹਨੂੰ, ਔਰ ਉਹਨੂੰ ਇਹ ਵੀ ਪਤਾ ਵੀ ਪਰਾਈ ਇਸਤਰੀ ਚੁਰਾਉਣੀ ਹੈ ਜਿਹੜੀ, ਤੇ ਵੇਦ ਜਿਹੜੇ ਸ਼ਾਸਤਰ ਨੇ ਇਹ ਇਜਾਜ਼ਤ ਨਹੀਂ ਦਿੰਦੇ। ਪਰ ਉਹ ਜਾਣਦਾ ਹੋਇਆ ਵੀ ਉਹ ਮਾਤਾ ਸੀਤਾ ਨੂੰ ਉਹਨੇ ਚੁਰਾਇਆ। ਔਰ ਮਹਾਰਾਜ ਨੇ ਉਸ ਚੀਜ਼ ਦਾ ਵਰਣਨ ਵੀ ਕੀਤਾ, ਕਹਿੰਦੇ ਇੰਨਾ ਚੁਸਤ ਚਲਾਕ ਕੋਈ ਫੌਜਾਂ ਨਹੀਂ ਲੈ ਕੇ ਗਿਆ। ਜਨ ਸੀਤਾ ਆਦਿ ਡੌਰੂ ਗਏ, ਕਹਿੰਦੇ ਡਮਰੂ ਜਿਹਾ ਬਣਾ ਵਜਾ ਕੇ ਚੱਕ ਲਿਆ ਆ, ਭੇਖ ਬਣਾ ਕੇ ਸਾਧ ਦਾ। ਇੱਕ ਬੁਰਾਈ ਕੀਤੀ ਨਾ ਉਹਨੇ, ਮੁੱਦਤਾਂ ਹੀ ਹੋ ਗਈਆਂ ਉਹਦੇ ਆਏ ਸਾਲੇ ਪੁਤਲੇ ਬਣਾ ਕੇ ਸਾੜਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਇੱਕ ਬੁਰਿਆਈ ਜੀਵਨ ਦਾ ਸਤਿਆਨਾਸ਼ ਕਰਨ ਦੇ ਵਾਸਤੇ ਬਹੁਤ ਆ। ਇੱਕ ਬੁਰਾਈ ਕੀਤੀ ਜਾਦਵਾਂ ਨੇ, ਉਹਨਾਂ ਨੇ ਕਿਹੜੀ ਬੁਰਾਈ ਕੀਤੀ? ਉਹਨਾਂ ਨੇ ਬੁਰਾਈ ਕੀਤੀ, ਉਹਨਾਂ ਛਪੰਜਾ ਕਰੋੜ ਜਾਦਵ ਸੀਗੇ ਨਾ ਪਿਆਰਿਓ, ਉਹ ਦਰਵਾਸਾ ਰਿਸ਼ੀ ਕੋਲ ਚਲੇ ਗਏ ਸ਼ਰਾਬ ਪੀ ਕੇ। ਉਹ ਸ਼ਰਾਬ ਦੀ ਮਿਹਰਬਾਨੀ ਦਰਵਾਸਾ ਰਿਸ਼ੀ ਨੂੰ ਠੱਠਾ ਕਰਨ ਲੱਗ ਗਏ, ਮਖੌਲ ਕਰਨ ਲੱਗ ਗਏ। ਕਹਿੰਦੇ ਮਹਾਰਾਜ ਐਂ ਦੱਸੋ ਵੀ ਇਹਦੇ ਕਿਆ ਜੰਮੂਗਾ? ਤਾਂ ਦਰਵਾਸਾ ਰਿਸ਼ੀ ਜੀ ਪਤਾ ਕੀ ਕਹਿੰਦੇ? ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਟਾਲਿਆ ਉਹਨਾਂ ਨੂੰ ਬਹੁਤ, ਪਰ ਨਹੀਂ ਟਲੇ। ਕਹਿੰਦੇ ਇਹਦੇ ਉਹ ਜੰਮੂਗਾ ਜਿਹੜਾ ਤੁਹਾਡੀ ਕੁਲ ਦਾ ਨਾਸ਼ ਕਰੂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਦਰਵਾਸਾ ਸੋ ਕਰਤ ਠਗੌਰੀ ਜਾਦਵੇ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮਦੇਵ ਹਰ ਗੁਣ ਗਾਏ। ਉਸ ਚੀਜ਼ ਦਾ ਵੀ ਪ੍ਰਕਰਨ ਆ, ਉਹ ਸਾਨੂੰ ਸਮਝਾਉਣ ਦੇ ਵਾਸਤੇ ਆ। ਔਰ ਆਪਸ ਵਿੱਚ ਕਹਿੰਦੇ ਉਹ ਸ਼ਰਾਬ ਦੀ ਕਰਾਮਾਤ ਆ, ਉਹ ਛਪੰਜਾ ਕਰੋੜ ਜਾਦਵ ਆਪਸ ਵਿੱਚ ਲੜ ਲੜ ਕੇ ਮਰ ਗਏ।
ਹੁਣ ਕਈ ਕਹਿ ਦਿੰਦੇ ਨੇ ਪੀਣੇ ਵਾਲੇ, ਕਹਿੰਦੇ ਮਹਾਰਾਜ 'ਚ ਕਿਹੜਾ ਲਿਖਿਆ ਹੋਇਆ ਬਈ ਪੀਣੀ ਆ ਜਾਂ ਨਹੀਂ ਪੀਣੀ। ਮਾਸ ਬਾਰੇ ਬਹੁਤੀਆਂ ਗੱਲਾਂ ਚੱਲਦੀਆਂ ਨੇ, ਇਹ ਡਿਸਾਈਡ ਹੀ ਨਹੀਂ ਹੋਇਆ ਹਾਲੇ ਤੱਕ ਵੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਪਰ ਇੰਨੀ ਕੁ ਗੱਲ ਜ਼ਰੂਰ ਆ, ਜਿਹੜੀ ਗੱਲ ਆਪਣੇ ਫਿੱਟ ਹੁੰਦੀ ਆ ਆਪਾਂ ਉਹਨੂੰ ਤਵੱਜੋ ਦੇ ਦਿੰਦੇ ਆ, ਬਾਕੀ ਛੱਡ ਦਿੰਦੇ ਆ। ਹੈ ਤਾਂ ਪ੍ਰਮਾਣ ਬਹੁਤ ਜਗ੍ਹਾ, ਪਰ ਉਹ ਸਾਡੇ ਪੱਲੇ ਨਹੀਂ ਪੈਂਦੇ ਹੈ। ਮਹਾਰਾਜ ਤਾਂ ਇੱਥੇ ਤੱਕ ਕਹਿੰਦੇ ਆ, ਭਾਗ ਮਾ ਕੋਈ ਸੁਰਾਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਵਰਤ ਨੇਮ ਕੀਏ ਤੇ ਸਭਾ ਰਸਾਤਲ ਜਾਏ। ਸੋ ਇਸੇ ਤਰ੍ਹਾਂ ਪਿਆਰਿਓ, ਸੰਤਨ ਸੇਤੀ ਮਸ਼ਕਰੀ ਕੁੱਲ ਡੋਬਣ ਕੀ ਰੀਤ, ਭਾਗਵਾਨ ਤਾਂ ਸੇਵਾ ਕਰਦੇ ਹੁਜਤ ਕਰਨ ਪੁਨੀਤ। ਜਿੱਥੇ ਸਾਡੀ ਰਿਹਾਇਸ਼ ਆ ਅਮਰਾਲੇ, ਸਾਡੀ ਰਿਹਾਇਸ਼ ਤੇ ਥੋੜੀ ਜਗ੍ਹਾ ਦੂਰ ਇੱਕ ਖੂਹ ਆ, ਉੱਥੇ ਸ਼ਹੀਦਾਂ ਦਾ ਵੀ ਅਸਥਾਨ ਆ। ਸਾਡੇ ਬਜ਼ੁਰਗਾਂ ਦੇ ਦੱਸਣ ਦੀ ਗੱਲ ਆ, ਬਵੰਜਾ ਤਰਵੰਜਾ ਦੇ ਵਿੱਚ ਤੁਹਾਨੂੰ ਪਤਾ ਹੋਣਾ ਆਪਣੇ ਇਲਾਕੇ ਦੇ ਵਿੱਚ ਬਾਬਾ ਮਸਤ ਰਾਮ ਜੀ ਦਾ ਸਥਾਨ ਆ। ਇਹ ਜਦੋਂ ਨਾ ਆਏ ਪਿਆਰਿਓ, ਤਾਂ ਜਿਹੜੇ ਹੁਣ ਪਹਿਲਾਂ ਬਜ਼ੁਰਗਾਂ ਨੂੰ ਤੁਹਾਨੂੰ ਪਤਾ ਵੀ ਚਾਰ ਚਾਰ ਪੰਜ ਪੰਜ ਲਾਣਿਆਂ ਦਾ ਇੱਕ ਖੂਹ ਹੁੰਦਾ ਤਾ, ਉਹ ਪਾਣੀ ਦਾ ਸਰੋਤ ਖੂਹੇ ਹੁੰਦੇ ਤੇ। ਜਦੋਂ ਬਾਬਾ ਮਸਤ ਰਾਮ ਜੀ ਆਏ ਨਾ, ਤਾਂ ਜਿਹੜੇ ਉੱਥੇ ਹਲਦੀ ਚਲਾ ਰਹੇ ਤੇ ਬੰਦੇ, ਉਹਨਾਂ ਨੇ ਬੜੇ ਬਾਬਾ ਜੀ ਨੂੰ ਪ੍ਰਵਚਨ ਬੋਲੇ। ਇੱਥੇ ਤੱਕ ਸੁਣਨ ਨੂੰ ਆਇਆ ਵੀ ਉਹਨਾਂ ਨੇ ਡਲੇ ਡਲੇ ਮਾਰ ਕੇ ਉਹਨਾਂ ਨੂੰ ਭਜਾਤਾ, ਕਿਉਂਕਿ ਉਹ ਨਗਨ ਅਵਸਥਾ 'ਚ ਸੀਗੇ। ਮਹਾਰਾਜ ਫਰਮਾਨ ਕਰਦੇ ਨੇ, ਨਗਨ ਫਿਰਤ ਰੰਗ ਏਕ ਕੇ ਉਹ ਸੋਭਾ ਪਾਏ। ਕਹਿੰਦੇ ਜੇ ਉਹ ਤੇਰੇ ਪ੍ਰੇਮ ਦੇ ਵਿੱਚ ਨਗਨ ਆ ਤਾਂ ਵੀ ਉਹ ਪਰਵਾਣੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਗਨ ਫਿਰਤ ਰੰਗ ਏਕ ਕੇ ਉਹ ਸੋਭਾ ਪਾਏ। ਉਹ ਆਏ ਤਾਂ ਪਾਣੀ ਪੀਣ ਤੇ ਪਿਆਰਿਓ, ਪਤਾ ਜਾਂਦੇ ਜਾਂਦੇ ਕਿਆ ਕਹਿ ਗਏ ਉਹ? ਕਹਿੰਦੇ ਤੁਸੀਂ ਜਿਹੇ ਜੇ ਆਏ ਆ ਇਹੋ ਜਿਹੇ ਜਾਉਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਾਂਦੇ ਜਾਂਦੇ ਸਰਾਪ ਦੇ ਗਏ। ਸੱਤ ਘਰ ਦੇ ਪਿਆਰਿਓ, ਸੱਤੇ ਘਰਾਂ ਦੇ ਵਿੱਚ ਔਲਾਦ ਨਹੀਂ ਹੋਈ। ਸਾਡੇ ਪਿੰਡ ਪਤਾ ਕਰ ਲਿਓ ਜਾ ਕੇ। ਇਹ ਸਾਧੂਆਂ ਦੇ ਬੋਲ ਹੁੰਦੇ ਨੇ, ਕੋਈ ਪਤਾ ਨਹੀਂ ਤੀਰ ਕਿੱਧਰ ਨੂੰ ਚੱਲ ਜਵੇ। ਸੋ ਇਸ ਕਰਕੇ ਪਿਆਰਿਓ, ਮਹਾਰਾਜ ਕਹਿੰਦੇ ਕੁੱਲ ਡੋਬਣ ਵਾਸਤੇ ਤਾਂ ਇੱਕੇ ਬੁਰਾਈ ਬਹੁਤ ਆ, ਬਹੁਤੀਆਂ ਦੀ ਤਾਂ ਲੋੜ ਹੀ ਨਹੀਂ ਹੈ। ਸੰਤਨ ਸੇਤੀ ਮਸ਼ਕਰੀ ਕੁੱਲ ਡੋਬਣ ਕੀ ਰੀਤ, ਭਾਗਵਾਨ ਤਾਂ ਸੇਵਾ ਕਰਦੇ ਹੁਜਤ ਕਰਨ ਪੁਨੀਤ।
ਨੂੰ ਨਾ ਕਰੀਏ ਮਸਕਰੀ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸਕਰੀ ਸੰਤਾਂ ਨੂੰ,
ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਕਰੀਏ ਮਸ਼ਕਰੀ ਸੰਤਾਂ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਕਰੀਏ ਮਸ਼ਕਰੀ ਸੰਤਾਂ ਨੂੰ, ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ ਨੂੰ। ਸੁਣ ਟੋਪਣ ਕੀ ਰੀਤ, ਸੁਣ ਟੋਪਣ ਕੀ ਰੀਤ, ਨਾ ਕਰੀਏ ਮਸ਼ਕਰੀ ਸੰਤਾਂ, ਕਰੀਏ ਮਸ਼ਕਰੀ ਸੰਤਾਂ ਨੂੰ। ਉਹ ਸੁਣ ਟੋਪਣ ਕੀ ਰੀਤ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ ਨੂੰ। ਉਹ ਸੁਣ ਟੋਪਣ ਕੀ ਰੀਤ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ, ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ ਨੂੰ, ਨਾ ਕਰੀਏ ਮਸ਼ਕਰੀ ਸੰਤਾਂ।
ਨੇ ਸਾਰਿਆਂ ਦਾ ਹੀ ਧੰਨਵਾਦ ਆ, ਪ੍ਰਬੰਧਕਾਂ ਦਾ ਧੰਨਵਾਦ। ਦੋ ਤਰ੍ਹਾਂ ਦੇ ਲੰਗਰ ਚੱਲਦੇ ਨੇ, ਸ਼ਬਦ ਦਾ ਔਰ ਜੋ ਸਾਡੀ ਗੁਰੂ ਘਰ ਦੀ ਲੰਗਰ ਦੌਲਤ ਵੱਡੀ ਹੈ, ਰਸ ਅੰਮ੍ਰਿਤ ਖੀਰ ਪਿਆਲੀ। ਸੋ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆ ਸਮੇਂ ਦੀ ਬਖਸ਼ਿਸ਼ ਕੀਤੀ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਮਾਂ ਸਾਡਾ ਲੇਖੇ ਵਿੱਚ ਲਾਉਣ, ਕੀਤੀਆਂ ਹੋਈਆਂ ਵਿਚਾਰਾਂ ਹਿਰਦੇ ਦੇ ਵਿੱਚ ਵਸਣ, ਚਰਨਾਂ ਕਮਲਾਂ ਦਾ ਸਤਿਗੁਰੂ ਜੀ ਪਿਆਰ ਬਖਸ਼ਣ। ਵਿਚਾਰਾਂ ਕਰਦੇ ਆਂ ਗੁਰਮਤਿ ਦੇ ਨੁਕਤੇ ਨਿਗਾਹ ਤੋਂ ਵਾਧੂ ਗੱਲ ਕਹਿ ਗਿਆ ਹੋਵਾਂ, ਖਿਮਾ ਦਾ ਜਾਚਕ ਮੇਰੇ ਪੱਲੇ ਪਾ ਦਿਓ, ਗੁਣਾਂ ਵਾਲੀ ਗੱਲ ਕੋਈ ਗ੍ਰਹਿਣ ਕਰ ਲਿਓ। ਸੋ ਤੁਹਾਡਾ ਇੱਕ ਕੱਲ੍ਹ ਦਾ ਦੀਵਾਨ ਹੈ, ਉਹਦੇ ਵਿੱਚ ਵੀ ਆਪਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਵਿਚਾਰ ਕਰਨੀ ਆ। ਸੋ ਬਹੁਤ ਬਹੁਤ ਧੰਨਵਾਦ ਭਾਈ। ਮਨ ਜਿਨੀ ਵਰਤਾਇਆ, ਨਾਨਕ ਆਨੰਦ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਸਦਾ ਰਹੋ ਹਰਿ ਨਾਲੇ, ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਹੋਵੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ
ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਸਾਚਾ ਤੇਰਾ ਸਭ ਕਿਛ ਹੈ, ਤਿਸ ਤੇਰੇ ਕੋ ਕਾਬਲੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਨਕ ਮਿਲੈ
ਮਨ ਵਸਿਆ, ਵਾਜੇ ਸ਼ਬਦ ਮੇਰੇ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ, ਜਿਨ ਮੁਕਤਾ ਸਰਬ
ਸਮਾਇਆ।
ਹਰ ਸਾਥ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ
ਕੁਰਬਾਨ ਕੀਤਾ ਗੁਰ ਬਿਨਹੁ, ਤਿਸ ਆਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ
ਤਿਤ ਗਾਇ ਸੁਭਾਗੈ,
ਹਰਿ ਪਰਮੈ ਸ਼ਬਦ ਵਾਜੇ, ਸਦਾ ਜਿਤ ਘਰ ਤਾਰੀਆ।
ਦੂਤ ਸਦ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਪਹੁੰਚੇ, ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨਹਦ ਸ਼ਬਦ ਵਾਜਿਓ, ਸਗਲ ਮਨੋਰਥ ਪੂਰੇ।
ਪ੍ਰਭ ਪਾਇਆ
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਕੰਤ ਸਾਜਨ ਭਏ ਨਰਕੇ, ਪੂਰੇ ਗੋਪੇ
ਗੁਰ ਨੀਚ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ।
ਨਾਨਕ ਸੁਰ ਚਰਨ ਲਾਗੇ, ਬਾਜੇ ਅਨਹਦ ਤੂਰੇ
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਚੰਗਿਆਈਆਂ
ਬੁਰਿਆਈਆਂ, ਵਾਚੈ ਤਤ ਦੂਰ।
ਕਰਨੀ ਆਪੋ ਆਪਣੀ, ਕੇ ਨੇੜੇ ਦੂਰ।
ਜਿਨੀ ਨਾਮ ਧਿਆਇਆ, ਕਰੇ ਮਸਕਤ ਘਾਲ। ਨਾਨਕ
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।